ਬੇਹਿੰਮਤੇ ਨੇ ਉਹ ਲੋਕ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਹੀ ਪੈਂਦੇ ਪਾੜ ਕੇ ਸੀਨਾ ਪੱਥਰਾਂ ਦੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਆਲੂ ਗੋਭੀ ਦੀ ਸਬਜ਼ੀ ਹੈਗੀ ਹੈ ਜਿਹੜੀ ਵੱਖਰੇ ਸਟਾਈਲ ਦੇ ਵਿੱਚ ਬਣਾਵਾਂਗੇ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਹੋਊਗੀ। ਇਹਦੇ ਲਈ ਤੁਸੀਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਤਾਂ ਗੋਭੀ ਨੂੰ ਕੱਟ ਲੈਣਾ, ਆਲੂ ਵਗੈਰਾ ਕੱਟ ਕੇ, ਹੈ ਨਾ, ਕਿਉਂਕਿ ਬੇਸਿਕਲੀ ਆਪਾਂ ਪਹਿਲਾਂ ਇਸ ਨੂੰ ਧੋ ਲੈਂਦੇ ਹੁੰਦੇ ਹਾਂ। ਜਿੰਨਾ ਵੀ ਜਿਹੜਾ ਸਾਡਾ ਸਮਾਨ ਹੈਗਾ ਗਾ ਮਸਾਲੇ ਦਾ, ਜਿਵੇਂ ਕਿ ਪਿਆਜ਼ ਹੋ ਗਿਆ, ਹੈ ਨਾ, ਲਸਣ ਹੋ ਗਿਆ, ਇਹਨੂੰ ਆਪਾਂ ਗ੍ਰੈਂਡ ਕਰ ਲੈਣਾ ਮਿਕਸੀ ਦੇ ਵਿੱਚ। ਗ੍ਰੈਂਡ ਕਰਨ ਤੋਂ ਬਾਅਦ ਇਸ ਦੇ ਵਿੱਚ ਇੱਕ ਵੱਖਰਾ ਸਟਾਈਲ ਇਹ ਵਰਤਾਂਗੇ ਆਪਾਂ, ਜਿਵੇਂ ਨੋਰਮਲ ਟਰੈਡੀਸ਼ਨਲ ਤਰੀਕੇ ਦੇ ਨਾਲ ਤੁਸੀਂ ਬਣਾਉਣੇ ਉਸ ਤੋਂ ਹਟ ਕੇ। ਤੇਲ ਪਾ ਲੈਣਾ ਜੀ ਕੜਾਹੀ ਦੇ ਵਿੱਚ। ਕੜਾਹੀ ਆਪਾਂ ਰੱਖ ਦਿੱਤੀ, ਤੇਲ ਨੂੰ ਵਾਈਟ ਹੋਣ ਤੱਕ ਉਸ ਦੀ ਵੇਟ ਕਰੋ, ਕਾਹਲੀ ਨਹੀਂ ਕਰਨੀ ਚਾਹੀਦੀ। ਕਈ ਵਾਰੀ ਮੇਰੀ ਵਰਗੀਆਂ ਭੈਣਾਂ ਹੁੰਦੀਆਂ ਨੇ ਜਿਹੜੀਆਂ, ਉਹ ਕਾਹਲੀ ਕਰ ਜਾਂਦੀਆਂ, ਪਹਿਲਾਂ ਹੀ ਹਾਲੇ ਪੀਲਾ ਪ੍ਰੋਪਰ ਤੇਲ ਹੁੰਦਾ, ਉਹਦੇ ਵਿੱਚ ਹੀ ਜਿਹੜਾ ਜੀਰਾ ਪਾ ਦਿੰਦੀਆਂ ਨੇ, ਹੈ ਨਾ। ਆਪਾਂ ਜਿਹੜਾ ਗ੍ਰੈਂਡ ਕੀਤਾ ਸੀ ਉਹਦੇ ਵਿੱਚ ਹੀ ਸਾਰੇ ਮਸਾਲੇ ਬੇਸਿਕ ਹੈਗੇ ਨੇ ਜਿਹੜੇ, ਨਮਕ, ਮਿਰਚਾਂ, ਹਲਦੀ, ਹੈ ਨਾ, ਇਹ ਚੀਜ਼ਾਂ ਆਪਾਂ ਸਾਰਾ ਕੁਛ ਪਾ ਦੇਣਾ। ਈਵਨ ਕਿ ਤੁਸੀਂ ਜੀਰਾ ਵੀ ਜਿਹੜਾ ਉਹ ਇਹਦੇ ਵਿੱਚ ਹੀ ਪਾ ਦੇਣਾ, ਅਲੱਗ ਪਾਉਣਾ ਜੀਰਾ, ਪਹਿਲਾਂ ਨਹੀਂ ਪਾਉਣਾ ਆਪਾਂ। ਤਾਂ ਗੋਭੀ ਨੂੰ ਅਤੇ ਆਲੂ ਨੂੰ ਜੋ ਵੀ ਆਪਾਂ ਬੇਸਿਕ ਮਟੀਰੀਅਲ ਗੋਭੀ ਦਾ, ਹੈ ਨਾ, ਅਲੱਗ-ਅਲੱਗ ਵਿੱਚ ਨਾਲ ਕੱਟ ਦਿੱਤਾ ਸੀ, ਉਹ ਸਾਰਾ ਕੁਛ ਆਪਾਂ ਕੜਾਹੀ ਦੇ ਵਿੱਚ ਪਾ ਦੇਣਾ। ਹਲਕਾ ਹਲਕੇ ਹੱਥ ਦੇ ਨਾਲ ਇਹਨੂੰ ਹਿਲਾਉਣਾ ਹੈਗਾ, ਹਿਲਾਈ ਜਾਂਦੇ ਰਹਿਣਾ ਹੈਗਾ, ਅਤੇ ਇਹ ਨਾ ਹੋਵੇ ਕਿ ਘੁਮਾਈ ਘੁਮਾਈ ਚੱਲੇ। ਅਤੇ ਗੋਭੀ ਦੀਆਂ ਥੋੜ੍ਹੀਆਂ ਜਿਹੀਆਂ ਫਾੜੀਆਂ ਵੱਡੀਆਂ ਕਰ ਲਿਆ ਕਰੋ। ਜਦੋਂ ਆਪਾਂ ਗੋਭੀ ਨੂੰ ਪਹਿਲਾਂ ਹੀ ਬਰੀਕ ਕੱਟ ਲੈਂਦੇ ਆਂਗੇ, ਹੈ ਨਾ, ਫਿਰ ਉਹ ਜਮ੍ਹਾਂ ਹੀ ਘੁਲ ਜਾਂਦੀ ਹੈ। ਅਤੇ ਇਹ ਪਾਤਾ ਜੀ ਆਪਾਂ ਤੇਜ਼ ਪੱਤਾ, ਇਹਦੇ ਨਾਲ ਬੜਾ ਵੱਖਰਾ ਜਿਹਾ ਫਲੇਵਰ ਆਉਂਦਾ ਗੋਭੀ ਦਾ, ਹੈ ਨਾ। ਵੇਖੋ ਕਿੰਨੀ ਸੋਹਣੀ ਗੋਭੀ ਲੱਗ ਰਹੀ ਹੈਗੀ। ਅਤੇ ਸੁਖਦੀਪ ਦੀ ਫੇਵਰੇਟ ਹੈ ਗੋਭੀ, ਉਹ ਹਮੇਸ਼ਾ ਹੀ ਕਹਿੰਦਾ ਜਸ ਮੈਨੂੰ ਤਾਂ ਨਾ ਦਰਖਤ ਦਰਖਤ ਜਿਹੇ ਪਾ ਦਿਓ ਗੋਭੀ ਦੇ। ਇਹ ਆਪਾਂ ਜੀ ਮਿਕਸ ਕਰ ਲਿਆ ਸੀ। ਦੇਖੋ ਹਲਕੀ ਜਿਹੀ ਆਪਾਂ ਮੇਥੀ ਪਾ ਦਿੱਤੀ, ਕਿਉਂਕਿ ਹੁਣ ਧਨੀਆ ਵਗੈਰਾ ਦੀ ਹੈ ਨਾ ਰੁੱਤ ਜਿਹੀ ਨਹੀਂ ਹੈਗੀ, ਬਾਜ਼ਾਰ ਦੇ ਵਿੱਚ ਵੀ ਪ੍ਰੋਪਰਲੀ ਆਪਾਂ ਨੂੰ ਮਿਲਦਾ ਨਹੀਂ ਹੈਗਾ, ਤਾਂ ਥੋੜ੍ਹੀ ਜਿਹੀ ਉਹਦੀ ਵੱਖਰੀ ਦਿੱਖ ਦੇ ਲਈ ਆਪਾਂ ਜਿਹੜਾ ਇਹ ਮੇਥੀ ਨੂੰ ਪਾ ਦਿੱਤਾ ਇਹਦੇ ਵਿੱਚ। ਅਤੇ ਜਿਹੜਾ ਬੇਸਿਕ ਆਪਾਂ ਮਸਾਲਾ ਸੀ ਪੀਸਿਆ ਹੋਇਆ ਸੀ, ਉਸ ਤੋਂ ਬਾਅਦ ਜਦੋਂ ਇਹ ਹਲਕਾ ਜਿਹਾ ਇਸ ਨੂੰ ਆਪਾਂ ਗਰਮ ਕਰਦੇ ਹਾਂ, ਉਸ ਤੋਂ ਬਾਅਦ ਇਹਨੂੰ ਮਿਕਸ ਕਰ ਦੇਣਾ ਹੈਗਾ, ਮਿਕਸ ਕਰੀ ਚੱਲਣਾ ਹੈਗਾ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ ਜੀ, ਆਪਾਂ ਸਬਜ਼ੀ ਰੱਖ ਕੇ ਹੋਰ ਕੰਮ ਕਰਨ ਲੱਗ ਜਾਂਦੇ ਹਾਂ। ਇੰਨੀ ਕਾਹਲੀ ਵੀ ਨਾ ਕਰੋ ਹੋਰ ਕੰਮ ਦੀ ਕਿ ਤੁਹਾਡੀ ਸਬਜ਼ੀ ਥੱਲੇ ਲੱਗ ਜੇ। ਸਬਜ਼ੀ ਬਣਾਉਂਦੇ ਬਣਾਉਂਦੇ, ਹੈ ਨਾ, ਦੇਖੋ ਇਹ ਖਾਸ ਧਿਆਨ ਰੱਖਣਾ ਕਿ ਜਿਹੜੀਆਂ ਸੁੱਕੀਆਂ ਸਬਜ਼ੀਆਂ ਹੁੰਦੀਆਂ ਜ਼ਿਆਦਾਤਰ ਆਪਾਂ ਸਿਮ 'ਤੇ ਬਣਾਉਂਦੇ ਹਾਂ, ਤੇਜ਼ ਕਰ ਦਿੰਦੇ ਹਾਂ ਜਦੋਂ ਤਾਂ ਉਹ ਥੱਲੇ ਲੱਗ ਜਾਂਦੇ ਆ। ਵਾਹ, ਖੁਸ਼ਬੂ ਪੂਰੀ ਰਸੋਈ ਦੇ ਵਿੱਚ ਹੈਗੀ ਸੀ ਜਿਹੜੀ ਫੈਲ ਗਈ ਜੀ, ਇੰਨੀ ਯਮੀ ਜਿਹੜੀ ਲੁੱਕ ਲੱਗ ਰਹੀ ਸੀ, ਹੈ ਨਾ, ਗੋਭੀ ਦੀ। ਅਤੇ ਗੋਭੀ ਜਦੋਂ ਹੁਣ ਦੇਖੋ ਬਣ ਗਈ, ਹੈ ਨਾ, ਉਹਦਾ ਢੱਕਣ ਹੈਗਾ ਜਿਹੜਾ ਪ੍ਰੋਪਰ ਨਹੀਂ ਲਗਾਉਣਾ ਤੁਸੀਂ, ਹਲਕਾ ਜਿਹਾ ਢੱਕਣ ਹੈਗਾ ਖੁੱਲ੍ਹਾ ਰੱਖ ਦੇਣਾ, ਕਿਉਂਕਿ ਜਿਹੜਾ ਪਾਣੀ ਜਿਹਾ ਵਗੈਰਾ ਹੁੰਦਾ ਗਾ ਨਹੀਂ ਉਹ ਵਿੱਚ ਹੀ ਡੁੱਲੀ ਜਾਂਦਾ ਗਾ, ਹੈ ਨਾ, ਕਿਉਂਕਿ ਪਸੀਨਾ ਜਿਹਾ ਆ ਜਾਂਦਾ ਹੁੰਦਾ ਢੱਕਣ ਨੂੰ। ਅਤੇ ਲਓ ਜੀ, ਗੋਭੀ ਸਾਡੀ ਬਣ ਕੇ ਤਿਆਰ ਆ ਗਈ। ਮੰਮੀ ਤਾਂ ਸਾਡੇ ਜੀ ਸਿਰੇ ਹੀ ਲਾ ਦਿੰਦੇ ਆ ਹਰ ਚੀਜ਼ ਦਾ। ਤੁਸੀਂ ਕਿੰਨੀਆਂ ਵੀਡੀਓਜ਼ ਨੂੰ ਦੇਖੋ ਕਿੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਲਗਾਤਾਰ। ਦੇਖੋ ਅਸੀਂ ਹਲੇ ਥੋੜ੍ਹੇ ਦਿਨ ਹੀ ਹੋਇਆ ਰੈਗੂਲਰ ਵੀਡੀਓਜ਼ ਪਾਉਂਦਿਆਂ ਨੂੰ, ਕਿੰਨੇ ਜ਼ਿਆਦਾ ਸਾਨੂੰ ਤੁਸੀਂ ਪਿਆਰ ਸਤਿਕਾਰ ਦੇ ਰਹੇ ਹੋ। ਇਸ ਦੇ ਨਾਲ ਹੀ ਤੁਹਾਡਾ।